ਪਸ਼ੂਆਂ ਤੋਂ ਮਨੁੱਖਾਂ ਨੂੰ ਤਕਰੀਬਨ ਦੋ ਸੌ ਬਿਮਾਰੀਆਂ ਹੋ ਜਾਂਦੀਆਂ ਤੇ ਉਹਨਾਂ ਵਿੱਚੋਂ ਜਿਹੜੀ ਆਪਾਂ ਅੱਜ ਚਰਚਾ ਕਰਨ ਜਾ ਰਹੇ ਹਾਂ, ਉਹ ਇੱਕ ਬਹੁਤ ਗੰਭੀਰ ਅਹਿਮ ਬਿਮਾਰੀ ਹੈ। ਇਹ ਕਾਫੀ ਪਸ਼ੂਆਂ 'ਚ ਹੋ ਜਾਂਦੀ ਹੈ, ਜਿਸ ਤਰ੍ਹਾਂ ਆਪਾਂ ਗਊਆਂ, ਮੱਝਾਂ, ਭੇਡਾਂ, ਬੱਕਰੀਆਂ, ਸੂਰ, ਕੁੱਤੇ, ਘੋੜੇ ਤੇ ਊਠ, ਇਹ ਸਾਰੇ ਜਾਨਵਰਾਂ 'ਚ ਬਿਮਾਰੀ ਹੋ ਜਾਂਦੀ ਹੈ।
ਜਿਵੇਂ
ਇਹ ਆਪਾਂ ਜੇ ਓਵਰਆਲ ਵਰਲਡ ਵਾਈਡ ਗੱਲ ਕਰੀਏ, ਸਾਰੇ ਸੰਸਾਰ ਦੇ ਵਿੱਚ ਇਸ ਬਿਮਾਰੀ ਦੇ ਨਾਲ ਤਕਰੀਬਨ ਪੰਜ ਲੱਖ ਲੋਕ ਜਿਹੜੇ ਜੀ, ਪੰਜ ਲੱਖ ਇਨਸਾਨ ਹਰ ਸਾਲ ਉਹ ਪੀੜਤ ਹੋ ਜਾਂਦੇ ਆ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਥੇ ਵੀ ਪਸ਼ੂ ਪਾਲਕਾਂ ਨੂੰ ਵੀ ਜਿਹੜੇ ਜਿੰਨੇ ਵੀ ਜਾਨਵਰ ਹੈ, ਸਭ ਤੋਂ ਘਾਤਕ ਬੱਕਰੀਆਂ ਤੋਂ ਜਿਹੜਾ ਬੈਕਟੀਰੀਆ ਆਉਂਦਾ ਹੈਗਾ, ਬਰਸੈਲਾ ਮੈਲੀਟੈਂਸ ਨਾਮ ਦਾ ਬੈਕਟੀਰੀਆ ਹੈ, ਜਿਹੜਾ ਕਿ ਮਨੁੱਖਾਂ ਨੂੰ ਆਉਂਦਾ ਅੱਗੇ। ਬੱਕਰੀਆਂ ਦੇ ਵਿੱਚ ਉਹ ਬਰਸੈਲਾ ਮੈਲੀਟੈਂਸ ਨਾਮ ਦਾ ਬੈਕਟੀਰੀਆ ਬਿਮਾਰੀ ਕਰਦਾ ਹੈ। ਸਭ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਇੰਟਰਮਿਟੈਂਟ ਫੀਵਰ, ਬੁਖਾਰ ਹੋ ਗਿਆ, ਠੀਕ ਹੋ ਗਿਆ, ਫਿਰ ਹੋ ਗਿਆ, ਫਿਰ ਹੋ ਗਿਆ, ਫਿਰ ਠੀਕ ਹੋ ਗਿਆ, ਸਿਰ ਦਰਦ, ਕਮਜ਼ੋਰੀ, ਭਾਰ ਦਾ ਘਟ ਜਾਣਾ। ਇੱਕ ਇਹ 'ਚ ਮੇਨ ਲੱਛਣ ਹੈ ਨਾਈਟ ਸਵੈਟਿੰਗ, ਰਾਤ ਨੂੰ ਪਸੀਨਾ ਆਉਂਦਾ ਤੇ ਜੋੜਾਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, Dairy Vikas Munch ਦੇ ਸਰੋਤਿਆਂ ਦਾ ਨਿੱਘਾ ਸਵਾਗਤ। ਤੇ ਅੱਜ ਮੇਰੇ ਨਾਲ ਮੌਜੂਦ ਨੇ doctor ਰਾਮਪਾਲ ਮਿੱਤਲ ਜੀ, ਪਸ਼ੂ ਪਾਲਣ ਵਿਭਾਗ ਪੰਜਾਬ ਦੇ ਡਾਇਰੈਕਟਰ ਵਜੋਂ ਜੋ ਸੇਵਾ ਮੁਕਤ ਹੋਏ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਪਸ਼ੂਆਂ ਨੂੰ ਅਨੇਕਾਂ ਹੀ ਗੰਭੀਰ ਬਿਮਾਰੀਆਂ ਹੁੰਦੀਆਂ ਨੇ, ਪਰ ਕੁਝ ਕੁ ਅਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਪਸ਼ੂਆਂ ਤੋਂ ਮਨੁੱਖਾਂ ਵੱਲ ਚਲੀਆਂ ਜਾਂਦੀਆਂ ਨੇ ਜਾਂ ਮਨੁੱਖਾਂ ਨੂੰ ਹੋ ਜਾਂਦੀਆਂ ਨੇ। ਸੋ ਇਹੋ ਜਿਹੀਆਂ ਗੰਭੀਰ ਬਿਮਾਰੀਆਂ ਵਿੱਚੋਂ ਇੱਕ ਬਿਮਾਰੀ ਆ ਜਿਸ ਬਾਰੇ ਅੱਜ ਆਪਾਂ doctor ਸਾਹਿਬ ਨਾਲ ਵਿਚਾਰ ਵਟਾਂਦਰਾ ਕਰਾਂਗੇ। ਸਾਰਿਆਂ ਨੂੰ ਪਹਿਲਾਂ doctor ਸਾਹਿਬ ਤੁਹਾਡਾ ਨਿੱਘਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਪ੍ਰਦੀਪ ਜੀ।
ਸਤਿ ਸ਼੍ਰੀ ਅਕਾਲ ਜੀ। ਤੇ doctor ਸਾਹਿਬ, ਜਿਹੜੀ ਬਿਮਾਰੀ ਦੀ ਅੱਜ ਆਪਾਂ ਵਿਚਾਰ ਵਟਾਂਦਰਾ ਕਰਨ ਜਾ ਰਹੇ ਹਾਂ, ਸਾਰਿਆਂ ਨੂੰ ਪਹਿਲਾਂ ਸਰੋਤਿਆਂ ਨੂੰ ਉਸ ਬਿਮਾਰੀ ਦਾ ਕੀ ਨਾਂ ਹੈ ਤੇ ਉਹ ਬਿਮਾਰੀ ਇੰਨੀ ਗੰਭੀਰ ਕਿਵੇਂ ਬਣ ਗਈ?
ਸਭ ਤੋਂ ਪਹਿਲਾਂ ਤਾਂ ਮੈਂ Dairy Vikas Munch ਦੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਪ੍ਰਦੀਪ ਜੀ, ਅੱਜ ਜਿਹੜੀ ਬਿਮਾਰੀ ਦੀ ਚਰਚਾ ਕਰਨ ਜਾ ਰਹੇ ਹਾਂ ਅਸੀਂ, ਉਹ ਇੱਕ ਜ਼ੂਨੋਟਿਕ ਬਿਮਾਰੀ ਹੈ। ਜ਼ੂਨੋਟਿਕ ਬਿਮਾਰੀ ਕੀ ਹੁੰਦੀ ਹੈ? ਜਿਹੜੀ ਪਸ਼ੂਆਂ ਤੋਂ ਮਨੁੱਖਾਂ ਨੂੰ ਫੈਲਦੀ ਹੈ, ਉਸ ਨੂੰ ਅਸੀਂ ਜ਼ੂਨੋਟਿਕ ਬਿਮਾਰੀ ਆਖਦੇ ਹਾਂ।
ਹਾਂਜੀ।
ਅਜਿਹੀਆਂ ਤਕਰੀਬਨ ਦੋ ਸੌ ਬਿਮਾਰੀਆਂ ਜਿਹੜੀਆਂ ਪਸ਼ੂਆਂ ਤੋਂ ਮਨੁੱਖਾਂ ਨੂੰ ਫੈਲ ਜਾਂਦੀਆਂ।
ਅੱਛਾ, ਦੋ ਸੌ ਬਿਮਾਰੀ ਇਹੋ ਜਿਹੀ ਹੈ ਜਿਹੜੀ ਮਨੁੱਖਾਂ ਨੂੰ ਹੋ ਰਹੀ ਹੈ ਪਸ਼ੂਆਂ ਤੋਂ ਜੀ?
ਪਸ਼ੂਆਂ ਤੋਂ ਮਨੁੱਖਾਂ ਨੂੰ ਤਕਰੀਬਨ ਦੋ ਸੌ ਬਿਮਾਰੀਆਂ ਹੋ ਜਾਂਦੀਆਂ ਤੇ ਉਹਨਾਂ ਵਿੱਚੋਂ ਜਿਹੜੀ ਆਪਾਂ ਅੱਜ ਚਰਚਾ ਕਰਨ ਜਾ ਰਹੇ ਹਾਂ, ਉਹ ਇੱਕ ਬਹੁਤ ਗੰਭੀਰ ਅਹਿਮ ਬਿਮਾਰੀ ਹੈ, ਉਸ ਦਾ ਨਾਮ ਹੈ Brucellosis.
ਅੱਛਾ ਜੀ।
ਇਹ ਜਿਹੜੀ ਬਿਮਾਰੀ ਹੈ, ਇਸ ਨੂੰ ਅਸੀਂ ਬੈਂਗਸ ਡਿਜ਼ੀਜ਼ ਵੀ ਆਖਦੇ ਹਾਂ ਪਸ਼ੂਆਂ ਵਿੱਚ, Epizootic abortion, enzootic abortion, slinking of calves. ਜੇ ਆਪਾਂ ਮਨੁੱਖਾਂ ਦੀ ਗੱਲ ਕਰੀਏ ਤਾਂ ਇਸ ਨੂੰ ਮਨੁੱਖਾਂ ਦੇ ਵਿੱਚ ਅੰਡੂਲੈਂਟ ਫੀਵਰ ਜਾਂ malta fever ਦਾ ਨਾਮ ਵੀ ਦਿੱਤਾ ਗਿਆ ਹੈ।
ਜਿਵੇਂ ਕਿ ਪਤਾ ਹੈ ਕਿ ਪਸ਼ੂਆਂ ਨੂੰ ਤਾਂ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ, ਪਰ ਜਿਵੇਂ ਕਿ ਤੁਸੀਂ ਹੁਣ ਦੱਸਿਆ ਵੀ ਪਸ਼ੂਆਂ ਤੋਂ ਦੋ ਸੌ ਬਿਮਾਰੀ ਤਕਰੀਬਨ ਇਹੋ ਜਿਹੀ ਹੈ ਜਿਹੜੀ ਮਨੁੱਖਾਂ ਨੂੰ ਹੋ ਜਾਂਦੀ ਹੈ, ਤਾਂ ਇਹ ਵੀ ਕਿਤੇ ਨਾ ਕਿਤੇ ਗੰਭੀਰ ਮੁੱਦਾ ਹੈ ਜਿਸ ਤੋਂ ਕਿਤੇ ਨਾ ਕਿਤੇ ਮਨੁੱਖ ਹਜੇ ਇੰਨਾ ਸੁਚੇਤ ਵੀ ਨਹੀਂ ਹੈ doctor ਸਾਹਿਬ, ਜਿੱਥੇ ਕਹੀਏ।
ਬਿਲਕੁਲ।
ਤਾਂ ਪਸ਼ੂ ਦੇ ਵਿੱਚ ਕੀ ਲੱਛਣ ਹੁੰਦੇ ਆ ਸਰ ਇਸ ਬਿਮਾਰੀ ਦੇ, ਵੀ ਕਿਵੇਂ ਪਤਾ ਲੱਗ ਸਕਦਾ ਹੈ ਕਿ ਕਿਸੇ ਬਿਮਾਰੀ ਪਸ਼ੂ ਨੂੰ ਇਹ Brucellosis ਨਾਂ ਦੀ ਬਿਮਾਰੀ ਹੈ ਜਾਂ ਨਹੀਂ ਵੀ?
ਪ੍ਰਦੀਪ ਜੀ, ਪਹਿਲਾਂ ਗੱਲ ਕਰਾਂ ਮੈਂ ਕਿਹੜੇ ਪਸ਼ੂਆਂ 'ਚ ਹੁੰਦੀ ਹੈ ਇਹ। ਇਹ ਕਾਫੀ ਪਸ਼ੂਆਂ 'ਚ ਹੋ ਜਾਂਦੀ ਹੈ, ਜਿਸ ਤਰ੍ਹਾਂ ਆਪਾਂ ਗਊਆਂ, ਮੱਝਾਂ, ਭੇਡਾਂ, ਬੱਕਰੀਆਂ, ਸੂਰ, ਕੁੱਤੇ, ਘੋੜੇ ਤੇ ਊਠ, ਇਹ ਸਾਰੇ ਜਾਨਵਰਾਂ 'ਚ ਬਿਮਾਰੀ ਹੋ ਜਾਂਦੀ ਹੈ,
ਜਿਵੇਂ ਕਿ ਆਪਣੇ ਪਾਲਤੂ ਪਸ਼ੂ ਜਿੰਨੇ ਵੀ ਆ ਸਾਰਿਆਂ ਨੂੰ ਹੋ ਜਾਂਦੀ ਹੈ।
ਤਕਰੀਬਨ ਸਾਰੇ ਜਾਨਵਰਾਂ ਨੂੰ ਹੋ ਜਾਂਦੀ ਹੈ।
ਹਾਂਜੀ।
ਤੇ ਆਪਾਂ ਜੇ ਅਗਰ ਲੱਛਣਾਂ ਦੀ ਗੱਲ ਕਰੀਏ ਤਾਂ ਜਿਹੜੀ ਛੋਟੀ ਉਮਰ ਦੇ ਜਾਨਵਰ ਹੈਗੇ ਆ, ਜਾਂ ਆਪਾਂ ਗੱਲ ਕਰੀਏ ਛੋਟੀ ਤੋਂ ਬਾਅਦ ਜਿਹੜੇ ਗੱਭਣ ਨਹੀਂ ਹੈਗੇ ਜਾਨਵਰ, ਤਾਂ ਉਹਨਾਂ ਦੇ ਵਿੱਚ ਕੋਈ ਇਹਦਾ ਲੱਛਣ ਬਹੁਤਾ ਦਿਖਾਈ ਨਹੀਂ ਦਿੰਦਾ।
ਅੱਛਾ ਜੀ।
ਲੱਛਣ ਸਿਰਫ ਸਾਨੂੰ ਉਦੋਂ ਦਿਖਾਈ ਦਿੰਦੇ ਆ ਜਦੋਂ ਜਾਨਵਰ ਗਰਭ ਅਵਸਥਾ 'ਚ ਹੁੰਦਾ ਹੈ।
ਠੀਕ ਹੈ ਜੀ।
ਗਰਭ ਅਵਸਥਾ ਦੇ ਵਿੱਚ ਵੀ ਅੱਗੇ ਜਾ ਕੇ ਜਦੋਂ ਗਰਭ ਅਵਸਥਾ ਦੀ ਤੀਸਰੀ ਸਟੇਜ ਆ ਜਾਂਦੀ ਹੈ, ਗਊਆਂ ਮੱਝਾਂ ਦੀ ਗੱਲ ਕਰੀਏ ਆਪਾਂ, ਜਾ ਕੇ ਸੱਤਵੇਂ ਅੱਠਵੇਂ ਮਹੀਨੇ ਜਾ ਕੇ ਜਿਹੜਾ ਜਾਨਵਰ ਹੈ ਉਹ ਫਲ ਸੁੱਟ ਦਿੰਦਾ ਹੈ।
ਠੀਕ ਹੈ ਜੀ।
ਤੇ ਜਦੋਂ ਜਾਨਵਰ ਫਲ ਸੁੱਟ ਦਿੰਦਾ ਹੈ ਤਾਂ ਜਿਹੜਾ ਜਾਨਵਰ ਹੈ ਉਸ ਦੀ ਅੱਗੇ ਜੇਰ ਨਹੀਂ ਪੈਂਦੀ।
ਹਾਂਜੀ।
ਇਹ ਤਾਂ ਗਊਆਂ ਮੱਝਾਂ ਦੀ ਗੱਲ ਹੋ ਗਈ। ਅੱਗੇ ਭੇਡਾਂ ਬੱਕਰੀਆਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਜਾਨਵਰ ਗਰਭ ਅਵਸਥਾ ਦੀ ਅਖੀਰਲੇ ਦੋ ਮਹੀਨੇ ਵਿੱਚ ਜਿਹੜਾ ਉਹ ਫਲ ਸਿੱਟਦਾ ਹੈ। ਕੁੱਤਿਆਂ ਦੇ ਵਿੱਚ ਜਿਹੜਾ ਹੈਗਾ ਉਹ ਵੀ ਪੰਤਾਲੀ ਤੋਂ ਲੈ ਕੇ ਪਚਵੰਜਾ ਦਿਨ ਦੀ ਜਿਹੜੀ ਗਰਭ ਅਵਸਥਾ ਹੈਗੀ ਹੈ ਉਸ ਦੇ ਵਿੱਚ ਜਿਹੜੇ ਕੁੱਤੀਆਂ ਉਹ ਫਲ ਸਿੱਟ ਜਾਂਦੀਆਂ। ਅਗਰ ਆਪਾਂ ਸੂਰਾਂ ਦੀ ਗੱਲ ਕਰੀਏ ਤਾਂ ਸੂਰਾਂ ਦੇ ਵਿੱਚ ਇਹ ਫਰਕ ਹੈਗਾ, ਉਹ ਗਰਭ ਅਵਸਥਾ ਦੀ ਮੁੱਢਲੀ ਅਵਸਥਾ ਦੇ ਵਿੱਚ ਹੀ ਜਿਹੜਾ ਹੈਗਾ ਉਹ ਫਲ ਸਿੱਟ ਜਾਂਦੇ ਆ ਤੇ ਸਾਨੂੰ ਕਈ ਵਾਰੀ ਪਤਾ ਵੀ ਨਹੀਂ ਲੱਗਦਾ।
ਤੇ ਮੈਂ ਤਾਂ ਇਹਦੇ ਅੰਕੜੇ ਸੁਣ ਕੇ ਹੀ ਬਹੁਤ ਹੈਰਾਨ ਹੋਇਆ ਕਿ ਤਕਰੀਬਨ ਕਿੰਨੇ ਮਨੁੱਖ ਆ ਸਰ ਜੋ ਇਸ ਬਿਮਾਰੀ ਤੋਂ ਪ੍ਰਭਾਵਿਤ ਨੇ ਜੀ?
ਇਹ ਆਪਾਂ ਜੇ ਓਵਰਆਲ ਵਰਲਡ ਵਾਈਡ ਗੱਲ ਕਰੀਏ, ਸਾਰੇ ਸੰਸਾਰ ਦੇ ਵਿੱਚ ਇਸ ਬਿਮਾਰੀ ਦੇ ਨਾਲ ਤਕਰੀਬਨ ਪੰਜ ਲੱਖ ਲੋਕ ਜਿਹੜੇ ਜੀ, ਪੰਜ ਲੱਖ ਇਨਸਾਨ ਹਰ ਸਾਲ ਉਹ ਪੀੜਤ ਹੋ ਜਾਂਦੇ ਆ।
ਅੱਛਾ,
ਇੱਕ ਬਿਮਾਰੀ ਜਿਹੜੀ ਹੈਗੀ ਹੈ ਬੱਕਰੀਆਂ ਤੋਂ ਜਿਹੜੀ ਹੁੰਦੀ ਹੈ ਉਹ ਬੜੀ ਘਾਤਕ ਹੈ। ਸਭ ਤੋਂ ਜ਼ਿਆਦਾ ਘਾਤਕ ਜਿਹੜੀ ਪਸ਼ੂਆਂ ਤੋਂ ਹੁੰਦੀ ਹੈ ਬਿਮਾਰੀ ਹੈ Brucellosis, ਜਿਹੜੀ ਬੱਕਰੀਆਂ ਤੋਂ ਹੁੰਦੀ ਹੈ ਉਹ ਘਾਤਕ ਹੈ। ਉਹਦੇ ਵਿੱਚ
ਜਿਵੇਂ ਬੱਕਰੀਆਂ ਤਾਂ ਫਿਰ ਇਹ ਘਾਤਕ ਹੋਣ ਦਾ, ਜਿਵੇਂ ਬੱਕਰੀਆਂ ਤੋਂ ਹੋਣਾ ਵੀ ਇੱਦਾਂ, ਜਿਵੇਂ ਹੁਣ ਅਕਸਰ ਹੀ ਬੱਕਰੀਆਂ ਮੰਡੀਆਂ ਲੱਗਦੀਆਂ ਜੀ, ਤਾਂ ਉੱਥੇ ਬੱਕਰੀਆਂ ਦੀਆਂ ਧਾਰਾਂ ਇੱਕ ਤੋਂ ਲੈ ਕੇ ਵੀਹ ਵੀਹ ਇਨਸਾਨ ਆਪਦੇ ਹੱਥਾਂ ਤੇ ਮਾਰ ਮਾਰ ਦੇਖੀ ਜਾਂਦੇ ਰਹਿੰਦੇ, ਉਹ ਤਾਂ ਕਿਤੇ ਨਾ ਕਿਤੇ ਫੈਲਦੀ ਵੀ ਜ਼ਿਆਦਾ ਹੋਊਗੀ ਜੀ ਬੱਕਰੀਆਂ ਤੋਂ ਵੱਧ ਇਨਸਾਨਾਂ ਨੂੰ ਵੀ ਜੀ।
ਬਿਲਕੁਲ ਤੁਸੀਂ ਸਹੀ ਗੱਲ ਕੀਤੀ ਹੈ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਥੇ ਵੀ ਪਸ਼ੂ ਪਾਲਕਾਂ ਨੂੰ ਵੀ ਜਿਹੜੇ ਜਿੰਨੇ ਵੀ ਜਾਨਵਰ ਹੈ, ਸਭ ਤੋਂ ਘਾਤਕ ਬੱਕਰੀਆਂ ਤੋਂ ਜਿਹੜਾ ਬੈਕਟੀਰੀਆ ਆਉਂਦਾ ਹੈਗਾ ਬਰਸੈਲਾ ਮੈਲੀਟੈਂਸ ਨਾਮ ਦਾ ਬੈਕਟੀਰੀਆ ਹੈ, ਜਿਹੜਾ ਕਿ ਮਨੁੱਖਾਂ ਨੂੰ ਆਉਂਦਾ ਅੱਗੇ। ਬੱਕਰੀਆਂ ਵਿੱਚ ਉਹ ਬਰਸੈਲਾ ਮੈਲੀਟੈਂਸ ਨਾਮ ਦਾ ਬੈਕਟੀਰੀਆ ਬਿਮਾਰੀ ਕਰਦਾ ਹੈ ਤੇ ਬੱਕਰੀਆਂ ਤੋਂ ਜਿਹੜੀ ਬਿਮਾਰੀ ਹੁੰਦੀ ਹੈ ਉਹ ਸਭ ਤੋਂ ਜ਼ਿਆਦਾ ਘਾਤਕ ਹੈ।
ਠੀਕ ਹੈ ਸਰ।
ਤੇ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਬਿਲਕੁਲ ਇਵਨ ਵੱਡੇ ਪਸ਼ੂਆਂ ਦੇ ਵਿੱਚ ਆਪਾਂ ਦੇਖੀਏ ਮੰਡੀਆਂ 'ਚ ਜਾਂਦੇ ਆ ਜਦੋਂ ਵਪਾਰੀ, ਤਾਂ ਉਹ ਟੈਸਟ ਕਰਦੇ ਆ ਵੀ ਠੀਕ ਹੈ ਜਾਨਵਰ, ਦੁੱਧ ਠੀਕ ਹੈ, ਤਾਂ ਜਦੋਂ ਧਾਰ ਮਾਰ ਕੇ ਜਿਹੜਾ ਵਾਰੀ ਵਾਰੀ ਜਿਹੜੇ ਹੱਥਾਂ ਤੇ ਧਾਰ ਮਾਰ ਕੇ ਤੇ ਪੀਂਦੇ ਆ ਜਦੋਂ ਉਸ ਨੂੰ।
ਹਾਂ ਹਾਂ ਆਪਾਂ ਜਿਵੇਂ ਮੱਝਾਂ ਦੀ ਗੱਲ ਕਰ ਲਈਏ, ਗਾਵਾਂ ਦੀ ਕਰ ਲਈਏ, ਆਪਾਂ ਬੱਕਰੀਆਂ ਦੀ ਗੱਲ ਕਰ ਲਈਏ, ਤਾਂ ਮੰਡੀਆਂ 'ਚ ਤਾਂ ਅਕਸਰ ਹੀ ਆ ਵੀ ਹਰ ਇੱਕ ਆਉਂਦਾ ਗਾ, ਦੁੱਧ ਦੀ ਧਾਰ ਮਾਰਦਾ ਤਾਂ ਪੀਂਦੇ ਪੀਂਦੇ ਅਕਸਰ ਵੀਹ ਤੀਹ ਤੀਹ ਲੋਕ ਹੀ ਟੱਪ ਜਾਂਦੇ ਆ ਜੀ,
ਹਾਂ ਬਿਲਕੁਲ ਬਿਲਕੁਲ। ਅਗਰ ਕੋਈ ਵੀ ਜਾਨਵਰ ਉਸ ਬਿਮਾਰੀ ਦੇ ਨਾਲ ਪੀੜਤ ਹੋਇਆ ਤਾਂ
ਤਾਂ ਉਹ ਤੀਹ ਦੇ ਤੀਹ ਲੋਕ ਹੋ ਗਏ ਜੀ।
ਬੰਦਾ ਤਾਂ ਇੱਕੋ ਹੀ ਹੈ ਮੰਨ ਲਓ, ਜਿੰਨੇ ਵੀ।
ਜਿਵੇਂ ਜਾਨਵਰ ਇੱਕ ਨੂੰ ਵੀਹ ਜਾਣੇ ਆ ਕੇ ਧਾਰ ਮਾਰ ਕੇ ਜੀ।
ਬਿਲਕੁਲ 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 ਬਿਲਕੁਲ। ਇਹ ਇਸ ਕਰਕੇ ਸਾਨੂੰ ਪੂਰਾ ਇਹਦਾ ਧਿਆਨ ਰੱਖਣਾ ਚਾਹੀਦਾ। ਤੇ ਮੈਂ ਜਿਹੜੀ ਬੱਕਰੀਆਂ ਦੀ ਗੱਲ ਕਰਦਾ ਪਿਆ ਸੀ, ਉਹਦੇ 'ਚ ਆਪਾਂ ਇਨਸਾਨਾਂ 'ਚ ਲੱਛਣ ਜਿਹੜਾ ਉਹ 'ਚ ਪਤਾਲਗੋਂ ਦੀ ਸੋਜ ਹੋ ਜਾਂਦੀ ਹੈ।
ਠੀਕ ਹੈ ਸਰ। ਤੇ ਕਿਹੜਾ ਕਿੱਤਾ ਕਰਨ ਵਾਲੇ ਉਹ ਇਨਸਾਨ ਆ ਜਿਨ੍ਹਾਂ 'ਚ ਇਹ ਬਿਮਾਰੀ ਅਕਸਰ ਹੀ ਨਜ਼ਰ ਆਉਂਦੀ ਹੈ ਸਰ?
ਪ੍ਰਦੀਪ ਜੀ, ਅਗਰ ਆਪਾਂ ਜ਼ਿਆਦਾਤਰ ਗੱਲ ਕਰੀਏ ਤਾਂ ਜਿਹੜਾ ਪਸ਼ੂ ਪਾਲਣ ਦਾ ਧੰਦਾ ਕਰਨ ਵਾਲੇ ਜਿੰਨੇ ਵੀ ਪਸ਼ੂ ਪਾਲਕ ਹੈਗੇ ਆ, ਪਸ਼ੂਆਂ ਨੂੰ ਸੰਭਾਲਣ ਵਾਲੇ ਵਰਕਰ ਹੋ ਗਏ, ਮੀਟ ਪਲਾਂਟਾਂ ਵਿੱਚ ਜਿੰਨੇ ਵੀ ਕੰਮ ਕਰਦੇ ਆ ਕਾਮੇ ਹੋ ਗਏ, ਲੈਬੋਰਟਰੀਆਂ ਦੇ ਵਿੱਚ ਕੰਮ ਕਰਨ ਵਾਲਾ ਜਿਹੜਾ ਸਟਾਫ ਹੈਗਾ, ਪਸ਼ੂਆਂ ਦਾ ਇਲਾਜ ਕਰਨ ਵਾਲੇ ਵੈਟਰਨਰੀ doctor ਜਾਂ ਹੋਰ ਸਟਾਫ, ਇੱਥੋਂ ਤੱਕ ਕਿ ਜਿਹੜੇ ਪਸ਼ੂਆਂ ਦਾ ਸ਼ਿਕਾਰ ਕਰਦੇ ਆ ਸ਼ਿਕਾਰੀ, ਉਹਨਾਂ ਦੇ ਵਿੱਚ ਵੀ ਇਸ ਬਿਮਾਰੀ ਦੀ ਜਿਹੜੀ ਸੰਭਾਵਨਾ ਹੈ ਉਹ ਵੱਧ ਜਾਂਦੀ ਹੈ।
ਹਾਂਜੀ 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 ਹੁਣ ਤਾਂ ਫਿਰ ਸਰ ਇਹ ਬਿਮਾਰੀ ਦੀ ਸੰਭਾਵਨਾ ਹਰ ਇੱਕ ਇਨਸਾਨ 'ਚ ਹੀ ਲਾ ਲਈਏ ਆਪਾਂ, ਜਿਵੇਂ ਹੁਣ ਕੱਚੇ ਦੁੱਧ ਦੇ ਕਿੰਨੇ ਪ੍ਰੋਡਕਟ ਹੋ ਗਏ ਜੀ, ਉਹ ਤਾਂ ਹਰ ਇੱਕ ਇਨਸਾਨ ਇਨਸਾਨ ਵੀ ਵਰਤਦਾ ਜੀ। ਜਿਵੇਂ ਕਿਸੇ ਪਸ਼ੂ ਨੂੰ ਉਹ ਬਿਮਾਰੀ ਆ ਤੇ ਉਹੀ ਪਸ਼ੂ ਦੇ ਦੁੱਧ ਦੀ ਬਣੀ ਹੋਈ ਕਰੀਮ ਜਾਂ ਕੱਚਾ ਕੋਈ ਵੀ ਪਦਾਰਥ ਕੋਈ ਇਨਸਾਨ ਖਾਂਦਾ ਤਾਂ ਉਹ ਇਨਸਾਨ ਤਾਂ ਕੋਈ ਵੀ ਹੋ ਸਕਦਾ ਜੀ, ਭਾਵੇਂ ਉਸ ਕਿੱਤੇ ਨਾਲ ਸੰਬੰਧਿਤ ਹੈਗਾ ਜਾਂ ਨਹੀਂ ਹੈਗਾ ਜੀ।
ਬਿਲ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਇਕੱਲੇ ਪਸ਼ੂਆਂ ਨੂੰ ਸੰਭਾਲਣ ਵਾਲੇ ਜਾਂ ਲੈਬੋਰਟਰੀ ਹੋ ਗਈ, ਉਹਨਾਂ 'ਚ ਕਾਮੇ ਹੋ ਗਏ, ਉਹਨਾਂ ਦਾ ਇਲਾਜ ਕਰਨ ਵਾਲੇ ਜਾਂ ਸ਼ਿਕਾਰ ਕਰਨ ਵਾਲੇ ਜਿਹੜੇ ਉਹਨਾਂ ਦੇ ਪਸ਼ੂਆਂ ਦੇ ਟੱਚ 'ਚ ਆਉਂਦੇ ਆ, ਸਿਰਫ ਉਹੀ ਇਨਸਾਨ ਪੀੜਤ ਨਹੀਂ ਹੁੰਦੇ। ਇੱਥੇ ਦੇਖਣ 'ਚ ਇਹ ਗੱਲ ਆ ਗਈ, ਜਿਹੜਾ ਪਸ਼ੂਆਂ ਨਾਲ ਵਾਹ ਵਾਸਤਾ ਵੀ ਨੀਗਾ, ਵੀ ਉਹ ਵੀ ਬੰਦੇ, ਲੇਡੀਜ਼, ਬੱਚੇ ਜਿਹੜੇ ਪੀੜਤ ਹੋ ਰਹੇ ਆ।
ਹਾਂ ਹਾਂਜੀ ਹਾਂਜੀ
ਕਿਉਂਕਿ ਆਮ ਹੀ ਆਪਣੇ ਪ੍ਰਚਲਿਤ ਹੈਗੀ ਹੈ, ਜਿਵੇਂ ਕਿਸੇ ਨੂੰ ਡੇਂਗੂ ਹੋ ਗਿਆ ਮਰੀਜ਼ ਨੂੰ, ਤਾਂ ਵੀ ਡੇਂਗੂ ਦੇ ਵਿੱਚ ਬੱਕਰੀ ਦਾ ਕੱਚਾ ਦੁੱਧ ਪਿਲਾ ਦਿਓ।
ਹਾਂਜੀ ਹਾਂਜੀ
ਠੀਕ ਹੈ, ਬੱਕਰੀ ਦਾ ਦੁੱਧ ਬਹੁਤ ਵਧੀਆ ਹੈਗਾ ਮਰੀਜ਼ ਵਾਸਤੇ, ਬਟ ਕੱਚਾ ਦੁੱਧ ਜਦੋਂ ਪਿਲਾਉਣ ਦੇ ਨਾਲ ਜੇ ਬੱਕਰੀ ਨੂੰ Brucellosis ਹੋਈ ਤਾਂ ਉਹਨੂੰ ਡੇਂਗੂ ਦੇ ਨਾਲ ਨਾਲ ਇੱਕ ਰੋਗ Brucellosis ਬਿਮਾਰੀ ਹੋ ਜਾਣੀ।
ਬਰੂਸ ਹਾਂਜੀ, ਵੀ ਮੱਝ ਮੇਰੇ ਘਰ ਦੀ Brucellosis ਨਾਲ ਪੀੜਤ ਆ ਤੇ ਮੈਂ ਬਿਮਾਰ ਐ ਨਹੀਂ ਪਤਾ ਕਿ ਦਿੱਲੀ ਦਾ ਬੰਦਾ ਕਰੂਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ doctor ਸਾਹਿਬ, ਇੱਕ ਗੱਲ ਹੋਰ ਜੀ, ਵੀ ਇੱਕ ਆਮ ਇਨਸਾਨ ਆ, ਜਿਵੇਂ ਮੈਂ ਇੱਕ ਆਮ ਇਨਸਾਨ ਆ, ਤੇ ਇੱਕ ਆਮ ਇਨਸਾਨ ਜਿਹਨੂੰ ਕੋਈ ਵਾਹ ਵਾਸਤਾ ਵੀ ਨਹੀਂ ਜਾਂ ਜਿਹਨੂੰ ਕੋਈ ਜਾਣਕਾਰੀ ਵੀ ਨਹੀਂ ਇਸ ਬਿਮਾਰੀ ਬਾਰੇ ਵੀ ਇਹ ਬਿਮਾਰੀ ਉਸ ਨੂੰ ਹੈ ਜਾਂ ਨਹੀਂ, ਤਾਂ ਉਸ ਦੇ ਵਿੱਚ ਕੀ ਲੱਛਣ ਹੁੰਦੇ ਆ ਕਿ ਆਮ ਇਨਸਾਨ ਵਿੱਚ ਪਤਾ ਲੱਗ ਸਕੇ ਵੀ ਇਹ ਬਿਮਾਰੀ ਕਿਵੇਂ ਫੈਲਦੀ ਹੈ ਜੀ?
ਪ੍ਰਦੀਪ ਜੀ, ਸਭ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਇੰਟਰਮਿਟੈਂਟ ਫੀਵਰ, ਇੰਟਰਮਿਟੈਂਟ ਫੀਵਰ ਦਾ ਮਤਲਬ ਹੈਗਾ ਬੁਖਾਰ ਹੋ ਗਿਆ, ਠੀਕ ਹੋ ਗਿਆ, ਫਿਰ ਹੋ ਗਿਆ, ਫਿਰ ਹੋ ਗਿਆ, ਫਿਰ ਠੀਕ ਹੋ ਗਿਆ, ਇੰਟਰਮਿਟੈਂਟ ਫੀਵਰ। ਸਿਰ ਦਰਦ, ਕਮਜ਼ੋਰੀ, ਭਾਰ ਦਾ ਘਟ ਜਾਣਾ। ਇੱਕ ਇਹ 'ਚ ਮੇਨ ਲੱਛਣ ਹੈ ਨਾਈਟ ਸਵੈਟਿੰਗ, ਰਾਤ ਨੂੰ ਪਸੀਨਾ ਆਉਂਦਾ, ਕੰਬਣੀ ਛਿੜਦੀ ਹੈ, ਠੰਡ ਮਹਿਸੂਸ ਹੁੰਦੀ ਹੈ, weight ਘਟ ਗਿਆ, ਸਾਰੇ ਸਰੀਰ 'ਚ ਕਮਜ਼ੋਰੀ ਹੁੰਦੀ ਹੈ ਤੇ ਜੋੜਾਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ। ਇੱਕ ਬੱਕਰੀਆਂ ਤੋਂ ਖਾਸ ਕਰਕੇ ਜਿਹੜੀ ਬਿਮਾਰੀ ਹੈ, ਬਰਸੈਲਾ ਮੈਲੀਟੈਂਸਿਸ ਨਾਂ ਦਾ ਬੈਕਟੀਰੀਆ, ਉਹਦੇ ਕਰਕੇ ਹੁੰਦੀ ਹੈ। ਉਹਦੇ 'ਚ ਇਨਸਾਨਾਂ ਦੇ ਵਿੱਚ ਪਤਾਲੀਆਂ ਦੀ ਸੋਜ ਹੋ ਜਾਂਦੀ ਹੈ।
ਠੀਕ ਹੈ ਜੀ।
ਇਹ ਮੇਨ ਜਿਹੜੇ ਹੈਗੇ ਆ ਲੱਛਣ ਸਾਨੂੰ ਦਿਖਾਈ ਦਿੰਦੇ ਆ।
ਹਾਂਜੀ, ਜਾਂ ਇਸ ਬਿਮਾਰੀ ਦੇ ਫੈਲਣ ਦੇ ਹੋਰ ਸਾਰੇ ਬਹੁਤ ਸਾਰੇ ਕਾਰਨ ਨੇ, ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕਰ ਰਹੇ ਸੀ ਤੇ ਮੈਂ ਕਹਿ ਵੀ ਰਿਹਾ ਸੀ ਵੀ ਇਹ ਮੁੱਦੇ ਤਾਂ ਬਹੁਤ ਗੰਭੀਰ ਹੈ ਤੇ ਅਕਸਰ ਸਾਨੂੰ ਪਤਾ ਵੀ ਨਹੀਂ ਲੱਗਦਾ, ਜਿਵੇਂ ਆਪਾਂ ਕਾਓ ਫੀਡਿੰਗ ਦੀ ਗੱਲ ਕਰਦੇ ਸੀ ਜਾਂ ਹੋਰ ਚੀਜ਼ਾਂ, ਉਹ ਕਿਵੇਂ ਫੈਲਦੀ ਹੈ ਜੀ ਪਸ਼ੂਆਂ ਤੋਂ ਇਹ?
ਅਗਰ ਪ੍ਰਦੀਪ ਜੀ ਆਪਾਂ ਫੈਲਣ ਦੀ ਗੱਲ ਕਰੀਏ ਵੀ ਜਦੋਂ ਜਾਨਵਰ ਨੇ ਫਲ ਸਿੱਟਤਾ ਤਾਂ ਜਿਹੜਾ ਫਲ ਸਿੱਟਿਆ ਹੋਇਆ ਬੱਚਾ ਹੈ ਜਾਂ ਜੇਰ ਹੈ ਜਾਂ ਬੱਚੇਦਾਨੀ ਦਾ ਪਾਣੀ, ਉਸ ਨੂੰ ਐਮਨੀਓਟਿਕ ਫਲੂਇਡ ਕਹਿੰਦੇ ਅਸੀਂ, ਬੱਚਾ, ਜੇਰ ਤੇ ਬੱਚੇਦਾਨੀ ਦਾ ਪਾਣੀ, ਇਹ ਸਾਰੇ ਜਿਹੜੇ ਵਾਤਾਵਰਨ ਹੈਗੇ ਜਾਨਵਰ ਦੇ ਜਿਹੜੇ ਆਲੇ ਦੁਆਲੇ ਵਾਤਾਵਰਨ ਹੈਗਾ, ਉਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੇ ਹੈਗੇ ਆ ਕੀਟਾਣੂ ਇਹ ਆ ਜਾਂਦੇ ਆ।
ਹਾਂਜੀ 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 ਆ ਜਾਂਦੇ।
ਜਦੋਂ ਵੱਡੀ ਮਾਤਰਾ 'ਚ ਆ ਗਏ ਤਾਂ ਆਸੇ-ਪਾਸੇ ਜਾਨਵਰ ਦੇ ਫੀਡ ਹੈਗੀ ਹੈ ਜਾਂ ਪਾਣੀ ਹੈ, ਉਹ ਫੀਡ ਤੇ ਪਾਣੀ ਦੇ ਟੱਚ 'ਚ ਆਉਣ ਦੇ ਨਾਲ ਅਗਰ ਦੂਸਰੇ ਜਾਨਵਰ ਨੇ ਉਹ ਫੀਡ ਜਾਂ ਪਾਣੀ ਲਿਆ ਤਾਂ ਉਸ ਜਾਨਵਰ ਨੂੰ ਹੋ ਜਾਣੀ ਹੈ।
ਹਾਂਜੀ ਮੰਨ ਲਓ ਅਕਸਰ ਇੱਕ ਗੱਲ ਆ ਵੀ ਇਹ ਜੇਰ ਦਾ ਇੱਕ ਛਿੱਟਾ ਆ ਗਿਆ ਕਿਸੇ ਬੱਠਲ 'ਚ ਤੇ ਜਾਂ ਪਾਣੀ ਦੇ 'ਚ, ਤੇ ਉਹ ਪਾਣੀ ਦੂਸਰੇ ਜਾਨਵਰ ਨੇ ਪੀ ਲਿਆ ਤਾਂ ਦੂਸਰਾ ਜਾਨਵਰ ਵੀ ਆਲਰੇਡੀ ਪ੍ਰਭਾਵਿਤ ਹੋ ਗਿਆ ਜੀ।
ਛਿੱਟਾ ਆ ਗਿਆ, ਬਿਲਕੁਲ ਆਲਰੇਡੀ ਪ੍ਰਭਾਵਿਤ ਹੋ ਗਿਆ। ਫਿਰ ਜਿਹੜਾ ਕੋਈ ਦੂਸਰੇ ਜਾਨਵਰ ਦੇ ਇਹ ਜੇ ਚਮੜੀ 'ਚ ਕੱਟ ਹੈ ਕੋਈ, ਤਾਂ ਕੱਟ ਰਾਹੀਂ, ਚਮੜੀ ਦੇ ਕੱਟ ਰਾਹੀਂ ਵੀ ਦੂਜੇ ਜਾਨਵਰ ਨੂੰ ਬਿਮਾਰੀ ਹੋ ਜਾਣੀ ਹੈ।
ਹਾਂ, ਜਿਵੇਂ ਅਕਸਰ ਹੀ ਦੇਖਦੇ ਆਪਾਂ ਸੰਗਲ ਦਾ ਕੱਟ ਪੈ ਗਿਆ ਤਾਂ ਦੂਜੇ ਸੰਗਲ ਦੇ ਵਰਤਿਆ ਗਿਆ।
ਹਾਂ, ਇੱਕ ਅਸੀਂ ਬਿਲਕੁਲ ਜੀ ਬਿਲਕੁਲ।
ਹਾਂ
ਫਿਰ ਜਿਹੜੇ ਇਨਸਾਨ ਹੈਗੇ ਆ ਉਹਨਾਂ ਦੀ ਅੱਖ ਦੇ ਵਿੱਚ ਛਿੱਟਾ ਪੈ ਗਿਆ ਕਿਸੇ ਦੇ, ਨੱਕ ਰਾਹੀਂ, ਮੂੰਹ ਰਾਹੀਂ ਜਾਂ ਚਮੜੀ ਰਾਹੀਂ ਇਨਸਾਨਾਂ ਦੇ, ਉਹ ਇਨਸਾਨਾਂ ਨੂੰ ਇਸ ਤਰ੍ਹਾਂ ਫੈਲ ਜਾਣੀ ਹੈ। ਅੱਗੇ ਆਪਾਂ ਜੇ ਆ ਗੱਲ ਕਰੀਏ ਜਾਨਵਰ ਦੇ ਦੁੱਧ ਦੀ, ਤਾਂ ਦੁੱਧ ਦੇ ਵਿੱਚ ਜਿਹੜੇ ਹੈਗੇ ਆ ਉਹ ਲੇਵਾ ਜਿਹੜਾ ਹੈਗਾ ਉਹ 'ਚ ਇਹ ਜਰਾਸੀਮ ਜਿਹੜੇ ਹੈਗੇ ਆ ਕੀਟਾਣੂ ਆ, ਉਹ ਵੱਡੀ ਮਾਤਰਾ 'ਚ ਇਕੱਠੇ ਹੋ ਜਾਂਦੇ ਆ, ਉਹਦੀ ਗਿਣਤੀ ਵੱਧ ਜਾਂਦੀ ਹੈ ਤੇ ਦੁੱਧ ਰਾਹੀਂ ਇਹ ਜਿਹੜੇ ਬੈਕਟੀਰੀਆ ਹੈ ਉਹ ਵੱਡੀ ਮਾਤਰਾ 'ਚ ਆਉਂਦੇ ਆ।
ਹਾਂਜੀ
ਤੇ ਜਦੋਂ ਉਹ ਦੁੱਧ ਕੱਚਾ ਜਿਹੜਾ ਇਸਤੇਮਾਲ ਕੀਤਾ ਜਾਂਦਾ ਇਨਸਾਨਾਂ ਦੁਆਰਾ, ਤਾਂ ਉਹ ਇਨਸਾਨ ਨੂੰ ਬਿਮਾਰੀ ਹੋ ਜਾਣੀ ਹੈ। ਇੱਥੇ ਮੈਂ ਨਾਲ ਹੀ ਜ਼ਿਕਰ ਕਰਨਾ ਚਾਹੂੰਗਾ, ਜਿਸ ਤਰ੍ਹਾਂ ਡੇਂਗੂ ਦੇ ਪੇਸ਼ੈਂਟ ਹੈਗੇ ਆ ਹਸਪਤਾਲਾਂ ਦੇ ਵਿੱਚ, ਤਾਂ ਇੱਕ ਸਾਡੇ ਆਮ ਹੀ ਧਾਰਨਾ ਪ੍ਰਚਲਿਤ ਹੈ ਵੀ ਡੇਂਗੂ ਦੇ ਮਰੀਜ਼ ਨੂੰ ਬੱਕਰੀ ਦਾ ਕੱਚਾ ਦੁੱਧ ਪਿਲਾ ਦਿਓ, ਤਾਂ ਉਹ ਡੇਂਗੂ ਦਾ ਮਰੀਜ਼ ਦੁੱਧ ਨਾਲ ਠੀਕ ਹੋਵੇ ਨਾ ਠੀਕ ਹੈ ਉਹ ਤਾਂ ਬਾਅਦ ਦੀ ਗੱਲ ਹੈ, ਇੱਕ ਨਵੀਂ ਬਿਮਾਰੀ ਅਸੀਂ ਜ਼ਰੂਰ ਸਹੇੜ ਲਾਂਗੇ।
ਹਾਂਜੀ ਪਿਆਉਂਦੇ ਆ, ਬਹੁਤ ਸਾਰੇ ਪਿਆਉਂਦੇ ਪਿੰਡਾਂ 'ਚ। ਹਾਂ ਹਾਂ
ਸੋ ਕਦੇ ਵੀ ਸਾਨੂੰ ਕੱਚਾ ਦੁੱਧ ਅਸੀਂ ਇਸਤੇਮਾਲ ਨਹੀਂ ਕਰਨਾ।
ਹਾਂ, ਜਿਵੇਂ ਹੁਣ ਤਾਂ ਆਪਾਂ
ਮੈਂ ਸਰੋਤਿਆਂ ਨੂੰ ਅਪੀਲ ਕਰਦਾ ਵੀ ਕੱਚਾ ਦੁੱਧ ਕਿਸੇ ਹਾਲਤ ਵਿੱਚ ਅਸੀਂ ਨਹੀਂ ਇਸਤੇਮਾਲ ਕਰਨਾ।
ਹਾਂ ਆਪਾਂ ਨੂੰ ਆਪਾਂ ਨੂੰ ਪਤਾ ਹੀ ਨਹੀਂ ਵੀ ਕੱਚਾ ਦੁੱਧ ਜਿਹੜਾ ਇੱਕ ਬਿਮਾਰੀ ਆ Brucellosis ਜਿਹੜੀ ਤੁਹਾਡੇ ਤੱਕ ਆ ਰਹੀ ਆ ਜੇਕਰ ਤੁਸੀਂ ਕੱਚੇ ਦੁੱਧ ਦਾ ਸੇਵਨ ਕਰ ਰਹੇ ਹੋ ਤਾਂ
ਬਿਲਕੁਲ ਜੀ, ਕੱਚੇ ਦੁੱਧ ਦੇ ਨਾਲ ਨਾਲ ਮੈਂ ਹੋਰ ਕਹਿਣਾ ਚਾਹੂੰਗਾ ਵੀ ਕੱਚੇ ਦੁੱਧ ਤੋਂ ਜਿਹੜੀਆਂ ਹੋਰ ਚੀਜ਼ਾਂ ਬਣਦੀਆਂ, ਜਿਹੜੇ ਮਿਲਕ ਐਂਡ ਮਿਲਕ ਪ੍ਰੋਡਕਟਸ, ਕੱਚੇ ਦੁੱਧ ਤੋਂ ਕਰੀਮ ਕੱਢ ਲਈ ਜਾਂਦੀ ਹੈ, ਕਰੀਮ ਦਾ ਅੱਗੇ ਪਤਾ ਨਹੀਂ ਕਿੰਨੇ ਕਿੰਨੇ ਥਾਵਾਂ ਤੇ ਇਸਤੇਮਾਲ ਹੋ ਗਿਆ, ਕਿ ਜੋ ਵੀ ਮਤਲਬ ਅੱਜ ਕੱਲ੍ਹ ਬੜੀਆਂ ਵੈਰਾਈਟੀ ਦੀਆਂ ਚੀਜ਼ਾਂ ਬਣਨ ਲੱਗ ਗਈਆਂ।
ਚੀਜ਼ਾਂ ਬਣਦੀਆਂ। ਹਾਂਜੀ, ਆਈਸਕ੍ਰੀਮ ਬਣ ਗਿਆ, ਕੇਕ ਬਣ ਗਿਆ, ਆਪਾਂ ਬਰਥਡੇ ਤੇ ਲੈ ਆਂਦਾ। ਹਾਂ
ਕੱਚੇ ਦੁੱਧ ਤੋਂ ਜਿੰਨੀਆਂ ਵੀ ਚੀਜ਼ਾਂ ਬਣ ਗਈਆਂ, ਕਰੀਮ ਕੱਢ ਲਈ, ਉਹ ਜੋ ਵੀ ਜਿੱਥੇ ਇਸਤੇਮਾਲ ਹੋ ਗਿਆ, ਉਹ ਹਰ ਇੱਕ ਚੀਜ਼ ਦੇ ਨਾਲ ਹੀ ਜਿਹੜੀ ਅੱਗੇ ਬਿਮਾਰੀ ਫੈਲਣ ਦਾ ਖਤਰਾ ਹੋ ਜਾਂਦਾ ਹੈ।
ਅਕਸਰ ਹੀ ਸਾਡੇ ਪਿੰਡਾਂ ਦੀ ਗੱਲ ਕਰੀ ਜਾਵੇ ਤਾਂ ਸਾਡੇ ਪਿੰਡਾਂ 'ਚ ਤਾਂ ਸ਼ਾਇਦ ਹਜੇ ਤੱਕ ਇਹ ਬਿਮਾਰੀ ਦਾ ਕਿਸੇ ਨੂੰ ਪਤਾ ਵੀ ਨਾ ਹੋਵੇ ਵੀ ਸਾਡੇ ਪਸ਼ੂ ਨੂੰ ਇਹ ਬਿਮਾਰੀ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਮਨੁੱਖ ਨੂੰ ਹੋਣਾ ਜਾਂ ਨਾ ਹੋਣਾ ਤਾਂ ਸੰਭਵ ਗੱਲ ਹੈ, ਹਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅੱਗੇ ਮੈਂ ਗੱਲ ਕਰੂੰਗਾ ਫੈਲਣ ਦੀ ਗੱਲ ਜੇ ਕਰੀਏ ਤਾਂ ਜਿਵੇਂ ਬਹੁਤ ਸਾਰੇ ਸ਼ਿਕਾਰੀ ਹੈਗੇ ਆ, ਤਾਂ ਜਦੋਂ ਸ਼ਿਕਾਰ ਕਰਦੇ ਆ ਤਾਂ ਉਹ ਜਿਹੜੀ ਸਾਹ ਰਾਹੀਂ ਵੀ ਜਿਹੜੀ ਬਿਮਾਰੀ ਦੇ ਕਣ ਹੈ ਉਹ ਅੰਦਰ ਚਲੇ ਜਾਂਦੇ ਆ, ਤੇ ਉਹ ਸ਼ਿਕਾਰ ਖੇਡਣ ਵਾਲੇ ਜਿਹੜੇ ਵਿਅਕਤੀ ਹੈ ਉਹਨਾਂ ਦੇ ਵਿੱਚ ਵੀ ਬਿਮਾਰੀ ਹੋ ਜਾਂਦੀ ਹੈ। ਫਿਰ ਕਈ ਜੰਗਲੀ ਜਾਨਵਰ ਹੈਗੇ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਝੋਟਾ ਹੋ ਗਿਆ, ਤੇ ਇਸੇ ਤਰ੍ਹਾਂ ਹੀ ਹੋਰ ਜੰਗਲੀ ਜਾਨਵਰ ਜਿਹੜੇ ਹੈਗੇ ਆ, ਜੰਗਲੀ ਸੂਰ ਹੋ ਗਏ, ਠੀਕ ਹੈ ਜੀ, ਹਿਰਨ ਹੋ ਗਿਆ, ਇਹਨਾਂ ਦੇ ਵਿੱਚ ਜ਼ਿਆਦਾ ਬਿਮਾਰੀ ਹੁੰਦੀ ਹੈ।
ਜੰਗਲੀ ਸੂਰ ਹੋ ਗਏ ਜਿਵੇਂ ਆਪਾਂ, ਹੋ ਗਏ,
ਤੇ ਇਹਨਾਂ ਨੂੰ ਜਿਹੜਾ ਸ਼ਿਕਾਰ ਕਰਦਾ ਜਦੋਂ ਵਿਅਕਤੀ, ਉਹਨਾਂ ਦੇ ਸਾਹ ਰਾਹੀਂ ਬਿਮਾਰੀ ਚਲੀ ਜਾਂਦੀ ਹੈ। ਕੁਛ ਹੋਰ ਜਾਨਵਰਾਂ 'ਚ ਬਿਮਾਰੀ ਤਾਂ ਘੱਟ ਹੁੰਦੀ ਹੈ, ਪਰ ਉਹ ਸ਼ਿਕਾਰ ਕਰਦੇ ਦੂਜੇ ਜਾਨਵਰਾਂ ਦਾ। ਉਹਨਾਂ ਜਾਨਵਰਾਂ ਦੇ ਵਿੱਚ ਵੀ ਜਿਹੜੀ ਹੈਗੀ ਹੈ, ਜਿਵੇਂ ਬਘਿਆੜ ਹੋ ਗਿਆ,
ਬਘਿਆੜ ਲੱਕੜ ਬੱਗਾ ਹੋ ਗਿਆ ਜੀ ਆਪਣਾ, ਗਿੱਦੜ ਹੋ ਗਿਆ ਜੀ,
ਉਹਨਾਂ ਦੇ ਵਿੱਚ ਜਿਹੜੀ ਬਿਮਾਰੀ ਦੇ ਚਾਂਸ ਵੱਧ, ਕੁੱਤੇ ਹੋ ਗਏ ਸ਼ਿਕਾਰੀ ਕੁੱਤੇ, ਉਹਨਾਂ 'ਚ ਹੋ ਜੂਗੀ, ਤੇ ਉਹਨਾਂ ਤੋਂ ਅੱਗੇ ਇਨਸਾਨਾਂ ਦੇ ਵਿੱਚ ਇਹ ਪੂਰਾ ਸਰਕਲ ਬਣ ਜਾਣਾ ਹੈ,
ਜਿਵੇਂ ਸਰਕਲ ਬਣ ਗਿਆ ਜੀ ਵੀ ਜੰਗਲੀ ਜਾਨਵਰਾਂ ਤੋਂ ਪਾਲਤੂ ਜਾਨਵਰ ਨੂੰ, ਪਾਲਤੂ ਜਾਨਵਰ ਤੋਂ ਇਨਸਾਨ ਨੂੰ ਜੀ, ਜਾਂ ਸਿੱਧਾ ਜੰਗਲੀ ਜਾਨਵਰ ਤੋਂ ਇਨਸਾਨ ਨੂੰ ਜੀ, ਤਾਂ ਇੱਕ ਚੈਨ ਦੇ ਵਿੱਚ ਚੱਲਣੀ ਚੱਲਣਾ
ਇਨਸਾਨ ਨੂੰ ਹੋ ਗਿਆ। ਹਾਂਜੀ ਹਾਂਜੀ। ਸੋ ਇਸ ਕਰਕੇ ਕੱਚੇ ਮੀਟ ਤੋਂ ਜਿਹੜੀ ਹੈਗੀ ਹੈ ਉਹ ਬਿਮਾਰੀ ਦੂਜੇ ਜਾਨਵਰਾਂ ਨੂੰ ਤੇ ਇਨਸਾਨਾਂ ਨੂੰ ਹੋ ਜਾਣੀ ਹੈ।
ਇਨਸਾਨ ਨੂੰ।
ਸੋ ਕੱਚਾ ਦੁੱਧ, ਕੱਚਾ ਕੋਈ ਵੀ ਕੱਚੀ ਕੱਚਾ ਮੀਟ, ਜੋ ਵੀ ਕੱਚੀਆਂ ਚੀਜ਼ਾਂ ਸਾਰੀਆਂ ਹੈਗੀਆਂ, ਤੇ ਉਹ ਉਹਨਾਂ ਨੂੰ ਇਸ ਤਰ੍ਹਾਂ ਬਿਮਾਰੀ ਦਾ ਜਿਹੜਾ ਫੈਲਾਅ ਉਹ ਹੋ ਜਾਂਦਾ।
ਤਾਂ ਕੱਚਾ ਮੀਟ, ਹਾਂ ਹਾਂ
ਇੱਥੇ ਮੈਂ ਇੱਕ ਜ਼ਿਕਰ ਕਰਨਾ ਚਾਹੂੰਗਾ ਵੀ ਜਿਹੜਾ ਗਊਆਂ, ਮੱਝਾਂ ਜਾਂ ਭੇਡਾਂ ਬੱਕਰੀਆਂ ਦੀ ਗੱਲ ਵੀ ਆਪਾਂ ਕਰੀਏ ਤਾਂ ਇੱਕ ਸੂਆ, ਜਦੋਂ ਪਹਿਲਾ ਸੂਆ ਹੈ, ਉਹਦੇ 'ਚ ਕਿਸੇ ਵੀ ਸੂਏ ਜਦੋਂ ਬਿਮਾਰੀ ਹੋ ਜਾਂਦੀ ਹੈ ਤਾਂ ਉਦੋਂ ਫਲ ਸੁੱਟ ਜਾਂਦਾ। ਅਗਲੇ ਸੂਏ ਦੇ ਵਿੱਚ ਜਾਨਵਰ ਦੇਖਣ ਵਿੱਚ ਤੰਦਰੁਸਤ ਲੱਗਦਾ ਹੈ ਤੇ ਉਹ ਮਤਲਬ ਜਿਹੜੀ ਪ੍ਰੈਗਨੈਂਸੀ ਹੈ, ਗਰਭ ਅਵਸਥਾ ਪੂਰੇ ਸਮੇਂ ਤੱਕ ਚਲੀ ਜਾਂਦੀ ਹੈ, ਉਹ ਪੂਰੇ ਸਮੇਂ ਤੇ ਸੂੰਦਾ ਜਾਨਵਰ।
ਹਾਂਜੀ
ਪਰੰਤੂ ਉਹ ਜਾਨਵਰ ਜਿਹੜਾ ਹੈਗਾ ਉਹ ਬਿਮਾਰੀ ਦੇ ਕਣ ਵਾਤਾਵਰਨ ਦੇ ਵਿੱਚ ਬੱਚੇਦਾਨੀ ਰਾਹੀਂ ਤੇ ਦੁੱਧ ਰਾਹੀਂ ਛੱਡਦਾ ਰਹਿੰਦਾ ਹੈ। ਦੁੱਧ ਰਾਹੀਂ ਉਹ ਸਾਰੀ ਉਮਰ ਜਿਹੜਾ ਜਾਨਵਰ ਹੈਗਾ ਕਈ ਵਾਰੀ ਆਪਦੇ ਜਿਹੜੇ ਬਿਮਾਰੀ ਦੇ ਕਣ ਛੱਡਦਾ ਰਹਿੰਦਾ ਹੈ।
ਛੱਡਦਾ ਰਹਿੰਦਾ ਛੱਡਦਾ ਰਹਿੰਦਾ ਜੀ। ਤਾਂ ਵੀ ਕਦੇ ਵੀ ਜਦੋਂ ਬੱਚਾ ਇੱਕ ਵਾਰੀ ਕੋਈ ਵੀ ਮੱਝ, ਗਾਂ ਜਾਂ ਕੋਈ ਵੀ ਜਾਨਵਰ ਫਲ ਸਿੱਟਦਾ ਤਾਂ ਸਾਨੂੰ ਚੈੱਕਅਪ ਉਸ ਤੋਂ ਬਾਅਦ ਉਹਦਾ ਜ਼ਰੂਰ ਕਰਵਾਉਣਾ ਚਾਹੀਦਾ, ਇਹ ਵੀ ਵੱਡੀ ਗੱਲ ਹੈ ਜੀ।
ਬਿਲਕੁਲ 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 ਬਿਲਕੁਲ।
ਤਾਂ ਇਨਸਾਨਾਂ ਦੇ ਵਿੱਚ ਇਸਦਾ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਸਰ, ਜਿਹੜੀ ਮੇਨ ਗੱਲ ਹੈ ਜੀ, ਵੀ ਇਸ ਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ?
ਇਨਸਾਨਾਂ ਦੇ ਵਿੱਚ ਇਸ ਬਿਮਾਰੀ ਦਾ ਕੰਟਰੋਲ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਇਸ ਬਿਮਾਰੀ ਨੂੰ ਪਸ਼ੂਆਂ ਵਿੱਚ ਕੰਟਰੋਲ ਕੀਤਾ ਜਾਵੇ, ਕਿਉਂਕਿ ਇਹ ਬਿਮਾਰੀ ਪਸ਼ੂਆਂ ਤੋਂ ਫੈਲਦੀ ਹੈ।
ਹਾਂਜੀ ਹਾਂ, ਤੇ ਮੈਂ ਤੁਹਾਡਾ ਸਵਾਲ ਵਿੱਚ ਹੈ ਵੀ ਕਿਹੜੇ ਪਸ਼ੂਆਂ 'ਚ ਇਹ ਬਿਮਾਰੀ ਜ਼ਿਆਦਾ ਪਾਈ ਜਾਂਦੀ ਹੈ ਸਰ?
ਇਹ ਬਿਮਾਰੀ ਜਿਹੜੀ ਹੈਗੀ ਹੈ ਗਊਆਂ, ਮੱਝਾਂ, ਭੇਡਾਂ, ਬੱਕਰੀਆਂ, ਸੂਰ, ਕੁੱਤੇ, ਘੋੜੇ, ਊਠਾਂ 'ਚ ਇਹ ਆਮ ਪਾਈ ਜਾਂਦੀ ਹੈ।
ਤੇ ਸਾਰੇ ਵੀ ਪਾਲਤੂ। ਹਾਂਜੀ
ਤੇ ਇਹਦੇ ਜੇ ਆਪਾਂ ਜੇ ਗੱਲ ਕਰੀਏ ਤਾਂ ਜਦੋਂ ਮਤਲਬ ਜਾਨਵਰ ਫਲ ਸਿੱਟਦਾ ਹੈ ਤਾਂ ਉਦੋਂ ਮਤਲਬ ਜਿਹੜਾ ਜਾਨਵਰ ਜਿਹੜਾ ਬੱਚਾ ਹੈਗਾ ਫਲ ਸਿੱਟਿਆ ਹੋਇਆ ਹੈ, ਉਹਨੂੰ ਆਪਾਂ ਜਦੋਂ ਹੈਂਡਲ ਕਰਨਾ ਹੈ ਉਹਨੂੰ ਆਪਾਂ ਤਾਂ ਆਪਣੇ ਦਸਤਾਨੇ ਪਹਿਨੇ ਹੋਣੇ ਚਾਹੀਦੇ ਹੈ, ਆਪਣੇ ਮਾਸਕ ਪਹਿਨਿਆ ਹੋਣਾ ਚਾਹੀਦਾ ਹੈ, ਅੱਖਾਂ ਦੇ ਉੱਪਰ ਆਪਣੇ ਜਿਹੜੇ ਗੋਗਲਸ ਲੱਗੇ ਹੋਣੇ ਚਾਹੀਦੇ ਹੈ, ਜਿਹੜਾ ਐਪਰਨ ਪਹਿਨਿਆ ਹੋਣਾ ਚਾਹੀਦਾ ਹੈ, ਜਿਹੜੇ ਬੂਟ ਹੈ ਇਹਦੇ ਉੱਪਰ ਸ਼ੂ ਕਵਰ ਆਪਾਂ ਪਹਿਨ ਕੇ ਰੱਖੀਏ ਤਾਂ ਕਿ ਆਪਾਂ ਸਿੱਧਾ ਉਹਦੇ ਨਾਲ ਜੇਰ ਨਾਲ ਜਿਹੜਾ ਬੱਚੇ ਦਾ ਪਾਣੀ ਹੈ ਬੱਚੇ ਦੇ ਨਾਲ ਸਿੱਧਾ ਆਪਾਂ ਸੰਪਰਕ ਦੇ ਵਿੱਚ ਨਾ ਆਈਏ। ਦੁੱਧ ਨੂੰ ਆਪਾਂ ਪ੍ਰੋਪਰ ਉਬਾਲ ਕੇ ਪੀਏ, ਮੀਟ ਜਿਹੜਾ ਉਹਨੂੰ ਵੀ ਆਪਾਂ ਪੂਰੀ ਤਰ੍ਹਾਂ ਕੁੱਕ ਕਰਕੇ ਖਾਣਾ ਹੈ।
ਹਾਂ, ਜਿਵੇਂ ਹੁਣ ਆਪਾਂ ਮੇਨ ਗੱਲ ਆ ਵੀ ਜੇ ਆਪਾਂ ਮਨੁੱਖਾਂ 'ਚ ਇਹ ਬਿਮਾਰੀ ਰੋਕਣੀ ਹੈ ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਪਸ਼ੂਆਂ 'ਚੋਂ ਇਹ ਬਿਮਾਰੀ ਰੋਕਣੀ ਪੈਣੀ ਹੈ, ਕਿਉਂਕਿ ਕਾਰਨ ਦਾ ਤਾਂ ਪਸ਼ੂ ਹੀ ਹੈ ਜੀ, ਹਨਾ, ਵੀ ਪਸ਼ੂਆਂ ਦੇ ਵਿੱਚ ਇਹ ਆਉਂਦੀ ਕਿਵੇਂ ਆ ਤੇ ਵੀ ਪਸ਼ੂਆਂ ਦੇ ਵਿੱਚ ਇਸ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ।
ਸਭ ਤੋਂ ਪਹਿਲਾਂ ਪਸ਼ੂਆਂ 'ਚ ਰੋਕਣੀ ਹੈ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਜਿਵੇਂ ਬਹੁਤ ਸਾਰੇ ਫਾਰਮਾਂ ਦੀ ਅੱਜ ਕੱਲ੍ਹ ਸ਼ਿਕਾਇਤ ਆਉਂਦੀ ਆ ਵੀ ਉਹ ਨਵਾਂ ਫਾਰਮ ਦਾ ਉਹਦਾ ਵਿਕਾਸ ਨਹੀਂ ਕਰ ਪਾ ਰਹੇ, ਕਿਉਂਕਿ ਉਹਨਾਂ ਦੇ ਵਿੱਚ ਜਦੋਂ ਨਵਾਂ ਫਾਰਮ ਦੇ ਵਿੱਚ ਕੋਈ ਉਹ ਜਾਨਵਰ ਲਿਆਉਂਦੇ ਆ ਤਾਂ ਉਹ ਕਹਿੰਦੇ ਸਾਡਾ ਸਾਰਾ ਫਾਰਮ ਹੀ ਲੈ ਬਹਿੰਦੇ ਆ, ਤੇ ਇਹਦਾ ਵੀ ਕਿਤੇ ਨਾ ਕਿਤੇ ਕਾਰਨ ਇਹੀ ਬਿਮਾਰੀ ਨਾ ਹੋਵੇ ਸਰ?
ਬਿਲਕੁਲ ਜੀ। ਜੇ ਮਤਲਬ ਪਿੱਛੇ ਕੋਈ Brucellosis ਵਾਲਾ ਜਾਨਵਰ ਹੈ, ਅਸੀਂ ਆਪਣੇ ਸ਼ੈੱਡ ਦੇ ਵਿੱਚ ਨਵਾਂ ਜਾਨਵਰ ਲੈ ਕੇ ਆਉਣਾ ਤਾਂ ਪਹਿਲਾਂ ਇਹਦੀ ਟੈਸਟਿੰਗ ਕਰਕੇ ਲੈ ਕੇ ਆਓ। ਫਿਰ ਟੈਸਟਿੰਗ ਕਰਨ ਤੋਂ ਬਾਅਦ ਜੇ Brucellosis ਨੈਗੇਟਿਵ ਹੈ ਜਾਨਵਰ ਤਾਂ ਆਪਣੇ ਸ਼ੈੱਡ ਦੇ ਵਿੱਚ ਲਿਆ ਕੇ ਅਸੀਂ ਉਹਨੂੰ ਇੱਕ ਮਹੀਨਾ ਅਲੱਗ ਰੱਖੀਏ ਤੇ ਫਿਰ ਦੁਬਾਰਾ ਅਸੀਂ ਟੈਸਟਿੰਗ ਕਰਕੇ ਫਿਰ ਆਪਣੇ ਜੇ ਦੂਸਰੇ ਜਾਨਵਰਾਂ ਦੇ ਨਾਲ ਮਿਲਾਈਏ।
ਠੀਕ ਹੈ ਜੀ। ਹਾਂ, ਤਾਂ
ਬਾਕੀ ਪਸ਼ੂਆਂ ਦੇ ਵਿੱਚ ਜਿਹੜਾ ਕੰਟਰੋਲ ਕਰਨ ਦੀ ਆਪਾਂ ਜੇ ਗੱਲ ਕਰੀਏ ਤਾਂ ਕੱਟੀਆਂ ਤੇ ਵੱਛੀਆਂ ਦੇ ਚਾਰ ਮਹੀਨੇ ਦੀ ਉਮਰ ਦੇ ਵਿੱਚ ਬਰੂਸੀਲੋਸਿਸ ਤੋਂ ਬਚਾਅ ਦਾ ਇੱਕ ਟੀਕਾ ਉਹ ਲੱਗਦਾ ਹੈ, ਤੇ ਉਸ ਤੋਂ ਬਾਅਦ ਸਿਰਫ ਇੱਕ ਵਾਰੀ ਟੀਕਾ ਲੱਗਣਾ ਇਹ, ਫਿਰ ਸਾਰੀ ਉਮਰ ਉਸ ਟੀਕੇ ਦੀ ਕੋਈ ਜ਼ਰੂਰਤ ਨਹੀਂ।
ਲੱਗਦਾ ਜੀ।
ਅਗਰ ਸੰਭਵ ਹੋ ਸਕੇ ਤਾਂ ਕੱਟੀਆਂ ਵੱਛੀਆਂ ਟੀਕਾ ਲਾਉਣ ਤੋਂ ਪਹਿਲਾਂ ਅਸੀਂ ਉਹਦੀ ਟੈਸਟਿੰਗ ਜ਼ਰੂਰ ਕਰ ਲਈਏ, ਕਿਤੇ ਐ ਨਾ ਹੋਵੇ ਉਹ ਜਾਨਵਰ ਕੱਟੀ ਵੱਛੀ ਬਰੂਸੀਲੋਸਿਸ ਤੋਂ ਪੀੜਤ ਹੋਵੇ।
ਆਲਰੇਡੀ ਤਾਂ ਇੱਕ ਮੇਨ ਗੱਲ ਸਰ ਹੋਰ ਆ ਵੀ ਜਿਵੇਂ ਹੁਣ ਪਸ਼ੂਆਂ ਤੋਂ ਆਪਾਂ ਬਚਾਅ ਰੱਖਣਾ, ਤਾਂ ਜਿਹੜਾ ਇਹਦੀ ਗਰਭਧਾਰਨ ਵੇਲੇ ਜੋ ਟੀਕਾਕਰਨ ਦੀ ਅੱਜ ਕੱਲ੍ਹ ਲੋਕ ਅਕਸਰ ਮੰਨਦੇ ਵੀ ਟੀਕਾਕਰਨ ਕਰਨਾ ਸਹੀ ਆ ਗਰਭਧਾਰਨ ਲਈ, ਕਿਉਂਕਿ ਉਹ ਇਹਨੂੰ ਇੱਕ ਤਾਂ ਖੇਚਲ ਘੱਟ ਮੰਨਦੇ ਆ ਜੀ, ਹਨਾ, ਵੀ ਸੌਖਾ doctor ਆਉਂਦਾ ਤਾਂ ਵੀ ਇੱਕ ਵਿਸ਼ਵਾਸ ਜ਼ਿਆਦਾ ਮੰਨਦੇ ਆ ਅਸੀਂ ਇਸ ਗੱਲ ਤੇ। ਤੇ ਤੁਸੀਂ ਕੀ ਕਹਿੰਦੇ ਹੋ ਵੀ ਇਹ ਕਿਤੇ ਨਾ ਕਿਤੇ ਬਿਮਾਰੀ ਵਧਣ ਦੇ ਕਾਰਨਾਂ ਵਿੱਚ ਇੱਕ ਹੈ ਜਾਂ ਨਹੀਂ ਸਰ?
ਬਿਲਕੁਲ ਤੁਹਾਡਾ ਬਹੁਤ ਸਹੀ ਸਵਾਲ ਕੀਤਾ ਪ੍ਰਦੀਪ ਜੀ ਤੁਸੀਂ। ਇਹਦੇ ਵਿੱਚ ਮੈਂ ਜ਼ਿਕਰ ਕਰਨਾ ਚਾਹੂੰਗਾ ਵੀ ਜਿਹੜੇ ਮੇਲ ਜਾਨਵਰ ਹੈਗੇ ਆ, ਝੋਟੇ ਢੱਟੇ ਜਿਹੜੇ ਹੈਗੇ ਆ, ਅਸੀਂ ਜੇ ਨੈਚੁਰਲ ਸਰਵਿਸ ਕਰਾਉਣੇ ਆ, ਇਸ ਬਿਮਾਰੀ ਦੀ ਗੱਲ ਕਰੂੰਗਾ ਸਪੈਸ਼ਲੀ ਮੈਂ, ਤਾਂ ਉਹਦੇ ਨਾਲ ਫੈਲਣ ਦੀ ਕੁਦਰਤੀ ਜਿਹੜੀ ਨੈਚੁਰਲ ਸਰਵਿਸ ਹੈ ਉਹਦੇ ਨਾਲ ਬਹੁਤ ਘੱਟ ਚਾਂਸ ਹੈ ਬਿਮਾਰੀ ਫੈਲਣ ਦੇ। ਪਰੰਤੂ ਜਿਹੜੀ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਹੈ, ਉਹ ਜਿਹੜਾ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਕਰਨ ਵਾਲਾ ਇਨਸਾਨ ਹੈ, doctor ਸਾਡਾ ਵਰਕਰ ਹੋ ਗਿਆ, ਜੋ ਵੀ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਕਰਦਾ ਹੈ, ਅਗਰ ਉਹ ਜਿਹੜਾ ਵੀਰਜ ਦਾ ਡਿਪੋਜ਼ਿਟ ਕੀਤਾ ਜਾਂਦਾ ਹੈ, ਉਹ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਅਸੀਂ ਯੂਟਰਸ ਤੱਕ ਜੇ ਲੈ ਗਏ ਉਹਨੂੰ, ਤਾਂ ਇਸ ਬਿਮਾਰੀ ਦੇ ਬਹੁਤ ਜ਼ਿਆਦਾ ਚਾਂਸ ਹੈ ਜੇ ਇਹ ਵੀਰਜ ਦੇ ਵਿੱਚ ਬਿਮਾਰੀ ਹੈਗੀ ਹੈ।
ਹੈਗੀ ਹੈ ਜੀ।
ਜੇ ਪਰੰਤੂ ਇਹ ਸਰਵਿਕਸ ਦੇ ਵਿੱਚ ਰੱਖਿਆ ਜਾਂਦਾ ਹੈ ਜਿਹੜਾ ਵੀਰਜ ਹੈਗਾ, ਤਾਂ ਇਹਦੇ ਚਾਂਸ ਬਹੁਤ ਘੱਟ ਜਾਂਦੇ ਆ।
ਤੇ ਇੱਕ ਗੱਲ ਹੋਰ ਜੀ, ਇਸ ਬਿਮਾਰੀ ਦਾ ਕੀ ਇਲਾਜ ਹੈ ਵੀ ਪਸ਼ੂਆਂ ਦੇ ਵਿੱਚ ਆਪਾਂ ਕਿਸ ਤਰ੍ਹਾਂ ਇਸ ਬਿਮਾਰੀ ਦਾ ਇਲਾਜ ਕਰ ਸਕਦੇ ਹਾਂ ਜੀ?
ਪ੍ਰਦੀਪ ਜੀ, ਇਹ ਬਿਮਾਰੀ ਇਸੇ ਕਰਕੇ ਘਾਤਕ ਹੈ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ ਪਸ਼ੂਆਂ ਦੇ ਵਿੱਚ।
ਅੱਛਾ ਜੀ।
ਹਾਂਜੀ, ਸਿਰਫ ਤੇ ਸਿਰਫ ਆਪਣੇ ਕੋਲ ਇਹਦਾ ਬਚਾਅ ਕਰਨਾ ਆਪਾਂ ਵੈਕਸੀਨੇਸ਼ਨ ਕਰਕੇ।
ਹਾਂ, ਜਿਵੇਂ ਕਹਿੰਦੇ ਆ ਉਪਾਅ ਵੱਡੀ ਚੀਜ਼ ਆ, ਵੀ ਆਪਾਂ ਉਪਾਅ ਹੀ ਕਰ ਸਕਦੇ ਹਾਂ ਆਪਾਂ ਜੀ।
ਬਿਲਕੁਲ ਬਿਲਕੁਲ, ਸਿਰਫ ਆਪਾਂ ਹੀ ਕਰ ਸਕਦੇ ਹਾਂ। ਇਸ ਤੋਂ ਬਾਅਦ ਜਦੋਂ ਬਿਮਾਰੀ ਹੋਊਗੀ ਤਾਂ ਕਿ ਦੂਸਰੇ ਜਾਨਵਰਾਂ ਨੂੰ ਨਾ ਹੋਵੇ, ਅਸੀਂ ਇਹਨੂੰ ਅਲੱਗ ਕਰਨਾ ਜਾਨਵਰ ਨੂੰ।
ਹਾਂਜੀ।
ਤੇ ਇਨਸਾਨਾਂ ਦੇ ਵਿੱਚ ਇਹਦਾ ਪੂਰੀ ਤਰ੍ਹਾਂ ਇਲਾਜ ਹੈਗਾ, ਸਿਹਤ ਵਿਭਾਗ ਦੇ ਨਾਲ ਸੰਪਰਕ ਕਰਕੇ ਸਾਨੂੰ ਇਹਦਾ ਪ੍ਰੋਪਰ ਇਲਾਜ ਕਰਵਾਉਣਾ ਚਾਹੀਦਾ ਹੈ।
ਤੇ ਲਾਸਟ ਦਾ ਸਵਾਲ ਜੀ ਵੀ ਇਸ ਬਿਮਾਰੀ ਨੂੰ ਆਪਾਂ ਕਿਵੇਂ ਖਤਮ ਕਰ ਸਕਦੇ ਹਾਂ ਜਾਂ ਇਸ ਬਿਮਾਰੀ ਦਾ ਪਤਨ ਕਿਵੇਂ ਕਰ ਸਕਦੇ ਹਾਂ? ਤਾਂ ਇਹਦੀ ਰੋਕਥਾਮ ਲਈ ਤੁਸੀਂ ਬਹੁਤ ਸੋਹਣੇ ਸੁਝਾਅ ਦਿੱਤੇ, ਤੇ ਲਾਸਟ ਤੇ ਸਰੋਤਿਆਂ ਨੂੰ ਇਸ ਬਿਮਾਰੀ ਦੀ ਰੋਕਥਾਮ ਦੇ ਲਈ ਹੋਰ ਕੀ ਕੀ ਹਦਾਇਤਾਂ ਦੇਣੀਆਂ ਚਾਹੁੰਦੇ ਹੋ ਜੀ?
ਰੋਕਥਾਮ ਤੋਂ ਪਹਿਲਾਂ ਸਾਨੂੰ ਬਿਮਾਰੀ ਦਾ ਕਨਫਰਮ ਹੋਣਾ ਚਾਹੀਦਾ ਵੀ ਵਾਕਈ ਸਾਡੇ ਪਸ਼ੂ ਨੂੰ ਜਿਹੜੀ ਹੈਗੀ ਹੈ ਉਹ ਬਰੂਸੀਲੋਸਿਸ ਦੀ ਬਿਮਾਰੀ ਹੋ ਗਈ। ਤਾਂ ਉਹ ਅਸੀਂ ਬਿਮਾਰੀ ਦਾ ਡਾਇਗਨੋਸ ਕਿਵੇਂ ਕਰਨਾ ਹੈ? ਡਾਇਗਨੋਸ ਕਰਨ ਵਾਸਤੇ ਅਸੀਂ ਬਿਮਾਰੀ ਦੇ ਲੱਛਣ ਪਹਿਲਾਂ ਦੇਖਣੇ ਹੈ। ਬਿਮਾਰੀ ਦੇ ਲੱਛਣਾਂ ਦੇ ਨਾਲ ਨਾਲ ਜਿਹੜੇ ਕੁਛ ਬੱਚਾ ਜਿਹੜਾ ਹੈਗਾ, ਬੱਚੇ ਦਾ ਜਿਹੜਾ ਅਸੀਂ ਸਟਮਕ ਕਹਿ ਦਿੰਦੇ ਹਾਂ ਜਾਂ ਉਹਦੇ ਲੰਗਸ, ਫੇਫੜੇ, ਉੱਥੋਂ ਜਿਹੜੇ ਬੈਕਟੀਰੀਆ ਹੈਗੇ ਆ, ਉਹਨਾਂ ਨੂੰ ਅਸੀਂ ਲੈਬੋਰਟਰੀ ਰਾਹੀਂ ਪਹਿਚਾਣ ਕਰਦੇ ਹਾਂ ਉਹਨਾਂ ਦੀ, ਅਸੀਂ ਆਈਸੋਲੇਸ਼ਨ ਕਹਿ ਦਿੰਦੇ ਹਾਂ ਉਹਨਾਂ ਦੀ। ਤਾਂ ਉਹਨਾਂ ਦੀ ਆਈਸੋਲੇਸ਼ਨ ਕਰਾਂਗੇ। ਫਿਰ ਹੋਰ ਬਹੁਤ ਸਾਰੇ ਜਿਹੜੇ ਲੈਬੋਰਟਰੀ ਟੈਸਟ ਹੈਗੇ ਆ ਤੇ ਸੀਰੋਲੋਜੀਕਲ ਟੈਸਟ ਕਹਿ ਦਿੰਦੇ ਅਸੀਂ, ਇੱਕ ਮਿਲਕ ਰਿੰਗ ਟੈਸਟ ਆਉਂਦਾ ਹੈ, ਇੱਕ ਸਲਾਈਡ ਐਗਲੂਟੀਨੇਸ਼ਨ ਟੈਸਟ ਆਉਂਦਾ ਹੈ, ਕੰਪਲੀਮੈਂਟ ਫਿਕਸੇਸ਼ਨ ਟੈਸਟ ਆਉਂਦਾ ਹੈ। ਸੋ ਇਸ ਤਰ੍ਹਾਂ ਬਹੁਤ ਸਾਰੇ ਟੈਸਟ ਹੈਗੇ ਆ, ਪਰੰਤੂ ਜਿਹੜਾ ਮਿਲਕ ਰਿੰਗ ਟੈਸਟ ਹੈਗਾ ਉਹ ਵੱਡੇ ਪੱਧਰ ਤੇ ਜਿਹੜਾ ਹੈਗਾ ਇੱਕ ਸਕਰੀਨਿੰਗ ਵਾਸਤੇ ਪਹਿਲਾਂ ਵਰਤਿਆ ਜਾਂਦਾ ਟੈਸਟ। ਸਾਲ ਦੇ ਵਿੱਚ ਦੋ ਤਿੰਨ ਵਾਰੀ ਸਾਨੂੰ ਸਕਰੀਨਿੰਗ ਜਿਹੜੀ ਸਾਡੇ ਜਿਹੜਾ ਸਾਡਾ ਇੱਜੜ ਹੈਗਾ ਉਹਦੀ ਕਰ ਲੈਣੀ ਚਾਹੀਦੀ ਹੈ। ਅਗਰ ਮਿਲਕ ਰਿੰਗ ਟੈਸਟ ਪੋਜ਼ਿਟਿਵ ਆਉਂਦਾ ਹੈ ਸਾਡੇ ਫਾਰਮ ਦੇ ਉੱਪਰ, ਤਾਂ ਅਸੀਂ ਇਕੱਲੇ ਇਕੱਲੇ ਜਾਨਵਰ ਦਾ ਫਿਰ ਅਸੀਂ ਟੈਸਟ ਕਰਨਾ ਹੈਗਾ।
ਹਾਂਜੀ ਠੀਕ ਹੈ,
ਸੋ ਸਾਨੂੰ ਸਮੇਂ-ਸਮੇਂ ਤੇ ਇਹ ਜਿਹੜੀ ਇਹਦੀ ਬਿਮਾਰੀ ਦੀ ਪਛਾਣ ਕਰਨ ਵਾਸਤੇ ਸਾਨੂੰ ਲੱਛਣਾਂ ਦੇ ਆਧਾਰ ਤੇ ਟੈਸਟ ਸਾਨੂੰ ਕਰਨੇ ਜ਼ਰੂਰੀ ਹੈ।
ਇਹ ਟੈਸਟ ਕਰਾਉਣੇ ਜਾਂਦੇ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ doctor ਸਾਹਿਬ ਨੇ ਤੁਹਾਨੂੰ ਦੱਸਿਆ ਕਿ Brucellosis ਨਾਂ ਦੀ ਇੱਕ ਬਿਮਾਰੀ ਆ ਜੋ ਕਿ ਪਸ਼ੂਆਂ ਤੋਂ ਕਿਵੇਂ ਮਨੁੱਖਾਂ ਵੱਲ ਫੈਲ ਰਹੀ ਆ। ਇਹ ਬਿਮਾਰੀ ਪਸ਼ੂਆਂ ਦੇ ਵਿੱਚ ਹੋਣ ਦੇ ਨਾਲ ਨਾਲ ਇੰਨੀ ਕੁ ਗੰਭੀਰ ਆ ਕਿ ਇਸ ਬਿਮਾਰੀ ਨੇ ਮਨੁੱਖਾਂ ਨੂੰ ਵੀ ਪ੍ਰਭਾਵਿਤ ਕਰ ਦਿੱਤਾ ਹੈ ਤੇ ਪਸ਼ੂਆਂ ਦੇ ਤੇ ਮਨੁੱਖਾਂ ਦਾ ਤਾਂ ਡੇਲੀ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਜੀਵਨ ਦੇ ਵਿੱਚ ਇੰਨਾ ਕੁ ਸੰਯੋਗ ਆ ਕਿ ਆਪਣਾ ਜੀਵਨ ਇਹਨਾਂ ਦੇ ਬਿਨਾਂ ਅਧੂਰਾ ਗਿਆ, ਕਿਉਂਕਿ ਬਹੁਤ ਸਾਰੇ ਪ੍ਰੋਡਕਟ ਆ ਜੋ ਆਪਾਂ ਆਪਣੀ ਡੇਲੀ ਲਾਈਫ ਦੇ ਵਿੱਚ ਵਰਤਦੇ ਆ। ਸੋ doctor ਸਾਹਿਬ ਤੋਂ ਦਿੱਤੇ ਹੋਏ ਸੁਝਾਵਾਂ ਦੇ ਅਨੁਸਾਰ ਆਓ ਸਾਰੇ ਰਲ ਕੇ ਇਸ ਬਿਮਾਰੀ ਦੀ ਰੋਕਥਾਮ ਲਈ ਵੱਧ ਤੋਂ ਵੱਧ ਉਪਰਾਲੇ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।